ਪਹਿਲਾਂ ਇੱਥੇ ਨਾ ਅਸੀਂ ਝੋਨਾ ਲਾਇਆ ਸੀਗਾ, ਉਹ ਵੀ ਸਾਰਾ ਡੁੱਬ ਗਿਆ। ਉਹਦੇ ਵਿੱਚੋਂ ਵੀ ਕੁਛ ਨਹੀਂ ਹਾਸਲ ਹੋਇਆ ਹੈਗਾ। ਜੇ ਹੁਣ ਮਿਰਚਾਂ ਲਾਈਆਂ, ਅਸੀਂ ਕਿਹਾ ਕਿ ਚਲੋ ਮਿਰਚਾਂ ਤੋਂ ਕੁਛ ਨਾ ਕੁਛ ਕਣਕ ਪੱਟਾ ਲੈ ਲਾਂਗੇ, ਪਰ ਉਹ ਵੀ ਅਜੇ ਤੱਕ, ਦੋ ਬੱਚੇ ਨਿੱਕੇ ਨਿੱਕੇ, ਘਰ ਵਾਲਾ ਉਂਝ ਬਾਹਰ ਮਸ਼ੀਨ ਤੇ ਗਿਆ ਹੋਇਆ ਸੀਗਾ।
ਇਸ ਭੈਣ ਦੀ ਜ਼ਮੀਨ ਹੈਗੀ ਹੈ, ਜਿਸ ਦੇ ਵਿੱਚ ਮਿਹਨਤ ਦੇ ਨਾਲ ਇਸ ਨੇ ਮਿਰਚਾਂ ਦੀ ਖੇਤੀ ਕੀਤੀ ਸੀ, ਪਰ ਉਹ ਖੇਤੀ ਜਿਹੜੀ ਹੈਗੀ ਅੱਗ ਦੀ ਲਪੇਟ ਚੜ ਗਈ ਤੇ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਪਰ ਨੁਕਸਾਨ ਵੱਡੇ ਪੱਧਰ ਤੇ ਹੋ ਗਿਆ।
ਜੋ ਕਿ ਸੁਬਾਹ ਦਾ ਰੋਟੀ ਤੋਂ ਵੀ ਮਤਲਬ ਆਤਰ ਹੋਏ ਪਿਆ, ਦਿਲ ਨਹੀਂ ਕਰਦਾ ਪਿਆ ਵੇਖ ਵੇਖ ਕੇ ਕਿ ਮਨ ਦੁਖੀ ਹੋ ਜਾ। ਕੁਛ ਨਹੀਂ ਕਹਿ ਸਕਦੇ ਹੋਰ।
ਤਸਵੀਰਾਂ ਤੁਹਾਡੇ ਨਾਲ ਉਹ ਵੀ ਸਾਂਝੀਆਂ ਕੀਤੀਆਂ ਜੋ ਘਰਾਂ ਦਾ ਨੁਕਸਾਨ ਹੋਇਆ। ਇਸ ਦੌਰਾਨ ਜਿਹੜਾ ਫਸਲਾਂ ਦਾ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਬੂਟਾ ਮਿਰਚਾਂ ਦਾ ਬੂਟਾ ਹੈਗਾ ਜਿਹੜਾ ਇਸ ਅੱਗ ਦੀ ਲਪੇਟ ਦੇ ਵਿੱਚ ਆਇਆ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਲੰਮੇ ਰੋਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਭੈਣ ਵੀ ਸਾਡੇ ਨਾਲ ਮੌਜੂਦ ਹੈ, ਜਿਸ ਭੈਣ ਦਾ ਖੇਤ ਹੈਗਾ ਤਕਰੀਬਨ 2-3 ਕਨਾਲਾਂ ਜਿਹੜੀ ਇਸ ਭੈਣ ਦੀ ਜ਼ਮੀਨ ਹੈਗੀ ਹੈ, ਜਿਸ ਦੇ ਵਿੱਚ ਮਿਹਨਤ ਦੇ ਨਾਲ ਇਸ ਨੇ ਮਿਰਚਾਂ ਦੀ ਖੇਤੀ ਕੀਤੀ ਸੀ, ਪਰ ਉਹ ਖੇਤੀ ਜਿਹੜੀ ਹੈਗੀ ਅੱਗ ਦੀ ਲਪੇਟ ਚੜ ਗਈ ਤੇ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਭੈਣ ਜੀ, ਆਪਣਾ ਖੇਤ ਹੈ ਜੀ?
ਹਾਂਜੀ।
ਕੀ ਨਾਮ ਕੀ ਆਪਣਾ ਜੀ?
ਸੰਦੀਪ ਕੌਰ।
ਜ਼ਮੀਨ ਕਿੰਨੀ ਟੋਟਲ ਆਪਣੀ?
3 ਕਨਾਲਾਂ ਜ਼ਮੀਨ।
ਸਾਰੀਆਂ ਮਿਰਚਾਂ ਬੀਜੀਆਂ ਸੀਗੀਆਂ?
ਮਿਰਚਾਂ ਹੀ ਲਾਈਆਂ ਇਸ, ਕਣਕ ਵੀ ਨਹੀਂ ਹੈਗੀ। ਮਿਰਚਾਂ ਲਾਈਆਂ, ਇਹ ਕਿਹਾ ਕਿ ਮਿਰਚ ਵੇਚ ਕੇ ਤੇ ਮਤਲਬ ਕਣਕ ਲੈ ਲਾਂਗੇ।
ਅੱਛਾ ਜੀ।
ਹਾਂਜੀ।
ਪਰ ਨੁਕਸਾਨ ਵੱਡੇ ਪੱਧਰ ਤੇ ਹੋ ਗਿਆ।
ਜੋ ਕਿ ਸੁਬਾਹ ਦਾ ਰੋਟੀ ਤੋਂ ਵੀ ਮਤਲਬ ਆਤਰ ਹੋਏ ਪਿਆ, ਦਿਲ ਨਹੀਂ ਕਰਦਾ ਪਿਆ ਵੇਖ ਵੇਖ ਕੇ ਕਿ ਮਨ ਦੁਖੀ ਹੋ ਜਾ। ਕੁਛ ਨਹੀਂ ਕਹਿ ਸਕਦੇ ਹੋਰ।
ਇੱਥੇ ਹੜ੍ਹਾਂ ਦਾ ਵੀ ਕਾਫੀ ਵੱਡੇ ਪੱਧਰ ਤੇ।
ਹਾਂਜੀ, ਪਹਿਲਾਂ ਇੱਥੇ ਨਾ ਅਸੀਂ ਝੋਨਾ ਲਾਇਆ ਸੀਗਾ, ਉਹ ਵੀ ਸਾਰਾ ਡੁੱਬ ਗਿਆ। ਉਹਦੇ ਵਿੱਚੋਂ ਵੀ ਕੁਛ ਨਹੀਂ ਹਾਸਲ ਹੋਇਆ ਹੈਗਾ। ਜੇ ਹੁਣ ਮਿਰਚਾਂ ਲਾਈਆਂ, ਅਸੀਂ ਕਿਹਾ ਕਿ ਚਲੋ ਮਿਰਚਾਂ ਤੋਂ ਕੁਛ ਨਾ ਕੁਛ ਕਣਕ ਪੱਟਾ ਲੈ ਲਾਂਗੇ, ਪਰ ਉਹ ਵੀ ਅਜੇ ਤੱਕ, ਦੋ ਬੱਚੇ ਨਿੱਕੇ ਨਿੱਕੇ, ਘਰ ਵਾਲਾ ਉਂਝ ਬਾਹਰ ਮਸ਼ੀਨ ਤੇ ਗਿਆ ਹੋਇਆ ਸੀਗਾ।
ਮਿਹਨਤ ਮਜ਼ਦੂਰੀ ਕਰਦੇ ਆ।
ਹਾਂਜੀ, ਮਿਹਨਤ ਮਜ਼ਦੂਰੀ ਕਰਦੇ।
ਇਹ ਜਿਹੜਾ ਫਸਲ ਸੀਗੀ, ਮਿਰਚਾਂ ਬੀਜੀਆਂ ਸੀ, ਇਹਦਾ ਹੀ ਸਹਾਰਾ ਸੀਗਾ ਤੁਹਾਨੂੰ?
ਹਾਂਜੀ, ਇਹਦਾ ਸੀਗਾ। ਇਹ ਬੱਚੇ ਦੋ ਆ, ਗੁੜੀਆ ਤੇ ਕਾਕਾ ਏ।
ਕਿੰਨੇ ਬੱਚੇ ਕਿੰਨੇ ਆ ਜੀ? ਦੋ ਬੱਚੇ। ਅੱਛਾ ਜੀ।
ਇੱਕ 6 ਸਾਲ ਦਾ, ਇੱਕ 7 ਸਾਲ ਦਾ।
ਅੱਛਾ ਜੀ।
ਹਾਂਜੀ, ਇਹੀ।
ਕੋਈ ਹੋਰ ਮਿਹਨਤ ਦਾ ਜਰੀਆ ਜੀ?
ਨਹੀਂ, ਕੋਈ ਨਹੀਂ, ਨਾ ਕੋਈ ਸਾਧਨ ਹੈ ਤੇ ਨਾ ਕੋਈ ਹੋਰ ਹੈ। ਵੇਖ ਵੇਖ ਕੇ ਇਹਦੇ ਵੱਲ ਹੀ ਆ, ਇਹੀ ਇੱਕ ਆਸਰਾ ਸੀਗਾ ਤੇ ਉਹ ਵੀ ਕੱਲ੍ਹ ਅਜੇ ਪਾਣੀ ਵੀ ਲਾਇਆ ਹੋਇਆ, ਉਸਦੇ ਬਾਅਦਾਂ ਵੀ ਇੰਨੀ ਅੱਗ ਦੇ ਚਪੇਟ ਦੇ ਵਿੱਚ ਆ ਗਏ ਆ।
ਦੁੱਖ ਤਾਂ ਹੋਇਆ ਜੀ।
ਬਹੁਤ ਜ਼ਿਆਦਾ ਦੁੱਖ ਇਸ ਗੱਲ ਦਾ ਵੀ ਆ ਕਿ ਮਤਲਬ ਫਸਲ ਹੀ ਜਿਹੜੀ ਪੁੱਤਾਂ ਧੀਆਂ ਵਾਂਗੂ ਪਾਲੀ ਦੀ ਆ।
ਬਿਲਕੁਲ ਜੀ।
ਪੁੱਤਾਂ ਧੀਆਂ ਵਾਂਗੂ ਰਾਤ ਦਿਨੇ ਮਿਹਨਤ ਕਰ ਕਰਕੇ ਇੱਥੋਂ ਤੱਕ ਤਿਆਰ ਕੀਤੀ, ਜਦੋਂ ਹੁਣ ਸਾਡਾ ਮਤਲਬ ਮਿਹਨਤ ਮੁੱਲ ਮੋੜਨ ਤੇ ਆਈ ਤੇ ਆਹ ਦੇਖ ਲਓ। ਹਾਂਜੀ।
ਭੈਣ ਨੇ ਆਪਣਾ ਜਿਹੜਾ ਦਰਦ ਬਿਆਨ ਕੀਤਾ, ਤਸਵੀਰਾਂ ਤੁਹਾਨੂੰ ਸਾਫ਼ ਦਿਖਾ ਰਹੀਆਂ ਨੇ।
ਜੋ ਤਸਵੀਰਾਂ, ਜੋ ਮਿਹਨਤ ਦੇ ਨਾਲ ਜਿਹੜੀ ਫਸਲ ਪਾਲੀ ਸੀਗੀ, ਉਹ ਅੱਗ ਦੀ ਲਪੇਟ ਚੜ ਗਈ। ਖੇਤ ਨਾਲ ਸੰਬੰਧਿਤ ਮਾਲਕ ਹੈਗਾ, ਉਸ ਤੇ ਕੀ ਬੀਤ ਰਹੀ ਹੈ? ਕੋਈ ਵੱਡਾ ਮਾਲਕ ਨਹੀਂ ਹੈਗਾ, ਸਿਰਫ ਤੇ ਸਿਰਫ 2 ਜਾਂ 3 ਕਨਾਲੇ ਜ਼ਮੀਨ ਹੈਗੀ ਏ, ਜਿਸ ਨਾਲ ਆਪਣੇ ਪੂਰੇ ਪਰਿਵਾਰ ਦਾ ਮਿਹਨਤ ਕਰਕੇ ਗੁਜ਼ਾਰਾ ਕਰਦਾ ਹੈ ਪਰਿਵਾਰ। ਤੇ ਖੇਤ ਦੀਆਂ ਤਸਵੀਰਾਂ ਦੇਖ ਰਹੇ ਹੋ, ਭੈਣ ਆਪਣੀ ਮਿਹਨਤ ਮਜ਼ਦੂਰੀ ਕਰਕੇ ਇਸ ਖੇਤ ਦੇ ਵਿੱਚ ਜਿਹੜਾ ਖੇਤੀ ਕਰਦੀ ਸੀ, ਪਰ ਖੇਤੀ ਦਾ ਹਾਲ ਜਿਹੜਾ ਤੁਸੀਂ ਆਪ ਹੀ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਹਾਲ ਹੋਇਆ ਹੈ। ਇਸ ਅੱਗ ਦੀ ਲਪੇਟ ਦੇ ਵਿੱਚ ਜਿਹੜਾ ਕਈ ਪਰਿਵਾਰ ਤਾਂ ਬੇਸ਼ੱਕ ਆਏ ਨੇ, ਪਰ ਕਈ ਜਿਹੜਾ ਖੇਤੀਕਾਰ ਜਿਹੜਾ ਹੈਗੀ ਹੈ, ਫਸਲ ਵੀ ਹੈਗੀ ਹੈ, ਇਸ ਅੱਗ ਦੀ ਲਪੇਟ ਦੇ ਵਿੱਚ ਆਈ ਹੈ, ਭਾਰੀ ਨੁਕਸਾਨ ਹੋਇਆ ਹੈ। ਸੋ ਇਸ ਭੈਣ ਦਾ ਜਿਹੜਾ ਦਰਦ ਅਸੀਂ ਬਿਆਨ ਨਹੀਂ ਕਰ ਸਕਦੇ। ਭੈਣ ਜਿਹੜਾ ਇਸ ਦਰਦ ਦੇ ਵਿੱਚ ਗੁਹਾਰ ਲਗਾ ਰਹੀ ਹੈ ਉਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਜੋ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰ ਸਕਣ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।